ਬੜਾ ਇੰਟਰਨੈਸ਼ਨਲ ਲੈਵਲ ਤੇ ਇਹ ਬੜਾ ਹੀ ਨਾ, ਪਤਾ ਨਹੀਂ ਕਿਉਂ, ਮਤਲਬ ਜਿਹੜਾ ਕ੍ਰਿਮੀਨਲ ਆ ਕੋਈ, ਜੇ ਕੋਈ ਐਡਾ ਵੱਡਾ ਜਿਹੜਾ ਵਾਂਟਡ ਬੰਦਾ ਏ, ਉਹਦੇ ਬਾਰੇ ਪਾਰਲੀਮੈਂਟ ਦੇ ਵਿੱਚ ਜੇ ਅਸੀਂ ਕਿਸੇ ਕੈਨੇਡਾ ਦੇ ਕ੍ਰਿਮੀਨਲ ਦਾ ਜਾਂ ਜਿਹਦਾ ਰੈਕੋਰਡ ਐਡਾ, ਜਿਹੜਾ ਕੰਟਰੈਕਟ ਕਿਲਿੰਗ ਕਰਾਉਂਦਾ ਰਿਹਾ ਜਾਂ ਬੰਬ ਬਲਾਸਟ ਕਰਾਉਂਦਾ ਰਿਹਾ, ਤੇ ਜੇ ਉਹਦੀ ਅਸੀਂ ਪਾਰਲੀਮੈਂਟ ਦੇ ਵਿੱਚ ਬਹਿ ਕੇ ਇਹ ਗੱਲਾਂ ਕਰੀਏ, ਆਪਣੇ ਦੇਸ਼ ਤਾਂ ਯਾਰ ਇਹੋ ਜਿਹੀਆਂ ਲੋਕਤੰਤਰ ਇੰਨਾ ਵਧੀਆ ਏ, ਇੰਨਾ ਪੀਸ ਲਵਿੰਗ ਕੰਟਰੀ ਆ ਸਾਡੀ ਤਾਂ, ਇੱਕ ਇਹ ਚੀਜ਼ਾਂ ਜੇ ਸਾਡੇ ਦੇਸ਼ ਦੇ ਜਿਹੜੇ ਲੋਕ ਗੜਬੜ ਕਰਦੇ, ਉਹਦੇ ਬਾਰੇ ਤੁਸੀਂ ਆਪਣੀ ਪਾਰਲੀਮੈਂਟ 'ਚ ਇਹਦਾ ਮਤਲਬ ਕੀ ਆ, ਬੜ੍ਹਾਵਾ ਦੇ ਰਹੇ ਹੋ ਤੁਸੀਂ? ਉੱਤੇ ਤਾਂ ਤੁਸੀਂ ਬਹੁਤ ਵੱਡੀਆਂ ਟ੍ਰੀਟੀ ਸਾਈਨ ਕਰਦੇ ਹੋ, ਤੁਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੈਨੇਡੀਅਨ ਗਵਰਨਮੈਂਟ ਆ ਜਿਹੜੀ ਉਹ ਕਰਦੀ ਆ, ਅਮਨ ਸ਼ਾਂਤੀ ਦੀ ਗੱਲ ਕਰਦੀ ਆ, ਟੈਰਰਿਜ਼ਮ ਦੇ ਅਗੇਂਸਟ ਬਹੁਤ ਗੱਲ ਕਰਦੀ ਆ, ਪਰ ਦੂਜੇ ਪਾਸੇ ਤੁਸੀਂ ਪਾਰਲੀਮੈਂਟ ਦੇ ਵਿੱਚ ਇੱਕ ਜਿਹੜਾ ਐਡਾ ਵਾਂਟਡ ਬੰਦਾ ਸੀ ਉਹ ਮਾਰਿਆ ਗਿਆ, ਕਿ ਤੁਸੀਂ ਅੱਜ ਉਹਦੀਆਂ ਜਿਹੜੀਆਂ ਉਹ ਪਾਰਲੀਮੈਂਟ ਦੇ ਵਿੱਚ ਉਹਦੇ ਕਸੀਦੇ ਗਾ ਰਹੇ ਹੋ। ਤੇ ਮੈਂ ਸਮਝਦਾ ਇਹ ਕੜੇ ਸ਼ਬਦਾਂ ਦੇ ਵਿੱਚ ਅਸੀਂ ਇਸ ਦਾ ਜਿਹੜਾ ਇਹਨੂੰ ਕੰਡੈਮ ਕਰਦੇ ਹਾਂ। ਜਿਹੜੀ ਵੀ ਕੈਨੇਡਾ ਦੀ ਗਵਰਨਮੈਂਟ ਆ, ਕੈਨੇਡੀਅਨ ਗਵਰਨਮੈਂਟ ਆ, ਉਹਨੂੰ ਥੋੜ੍ਹਾ ਦੇਖਣਾ ਚਾਹੀਦਾ। ਕੱਲਾ ਕੁਝ ਬੰਦਿਆਂ ਤੋਂ ਫੰਡ ਲੈਣ ਲਈ ਜਾਂ ਕੁਝ ਬੰਦਿਆਂ ਤੋਂ ਵੋਟਾਂ ਲੈਣ ਦੀ ਰਾਜਨੀਤੀ ਆ ਜਿਹੜੀ ਇਹ ਟਰੂਡੋ ਸਾਹਿਬ ਕਰ ਰਹੇ ਆ। ਇਦੂੰ ਵੱਧ ਉਹਨਾਂ ਦਾ ਮੈਨੂੰ ਦੱਸੋ ਹੋਰ ਕੀ ਇੰਟਰਸਟ ਆ? ਕੀ ਉਹਨਾਂ ਦਾ ਇੰਟਰਸਟ ਆ ਨਿੱਜਰ ਦੀ ਸਪੋਰਟ ਕਰਨ ਦਾ ਜਾਂ ਉੱਤੇ ਅਫਸੋਸ ਕਰਨ ਦਾ? ਉਹਦੇ ਕਿੱਡੇ ਕੁ ਉਹਨਾਂ ਦੇ ਖੂਨ ਦੇ ਰਿਸ਼ਤੇ ਆ ਉਹਨਾਂ ਨਾਲ? ਸਿਰਫ ਇਹੀ ਹੈ ਨਾ ਗੱਲ ਵੀ ਉਹਨਾਂ ਤੋਂ ਵੱਡੇ ਵੱਡੇ ਜਿਹੜੇ ਗੁਰਦੁਆਰੇ ਨੇ ਉੱਥੋਂ ਉਹਨਾਂ ਤੋਂ ਫੰਡ ਲੈਣਾ। ਇਹ ਗੱਲ ਕਰਕੇ ਪਹੁੰਚ ਵੀ ਗਿਆ ਹੋਊਗਾ, ਲੱਖਾਂ ਡਾਲਰ ਆ ਜਿਹੜਾ ਉਹ ਫੰਡ ਆ ਜਿਹੜਾ ਉਹ ਲੋਕਾਂ ਦਾ, ਸਾਡੀ ਸਿੱਖ ਸੰਗਤ ਦਾ, ਜਾਂ ਜਿਹੜੇ ਪੰਜਾਬੀ ਨੇ ਗੁਰਦੁਆਰੇ ਜਾ ਕੇ ਆਪਣਾ ਮੱਥਾ ਟੇਕਦੇ ਆ, ਉਹ ਉਹਨਾਂ ਨੇ ਬਹੁਤ ਗੁਰਦੁਆਰਿਆਂ ਦੇ ਪ੍ਰਧਾਨ ਜਾਂ ਹੋਰ ਲੋਕ ਨੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਦੀਆਂ ਸਰਕਾਰਾਂ ਨੇ ਕਾਬੂ ਕਰਕੇ ਉਹਨਾਂ ਤੋਂ ਪੈਸਾ ਲੈਣਾ ਹੈ। ਉਹ ਇਲੈਕਸ਼ਨਾਂ ਨੇੜੇ ਆਉਂਦੀਆਂ, ਉਹ ਫੰਡ, ਤੇ ਉਦੂੰ ਬਾਅਦ ਚੰਦ ਜਿਹੜੀਆਂ ਉਹਨਾਂ ਦੇ ਥਰੂ ਹੀ ਜਿਹੜੀਆਂ ਵੋਟਾਂ ਦਾ ਇੰਤਜ਼ਾਮ ਕਰਨ ਲਈ ਇਹ ਗੱਲ ਕੀਤੀ ਗਈ ਹੈ। ਇਹਦੇ ਪਿੱਛੇ ਹੋਰ ਕੋਈ ਵੀ ਗੱਲ ਨਹੀਂ, ਪਰ ਜਿੰਨਾ ਕੜੇ ਸ਼ਬਦਾਂ ਤੇ ਇਹਦਾ ਵਿਰੋਧ ਹੋਣਾ ਚਾਹੀਦਾ, ਮੈਂ ਵੀ ਕਰੂੰਗਾ, ਤੇ ਸਾਡੀ ਜਿਹੜੀ ਮਿਨਿਸਟਰੀ ਐਕਸਟਰਨਲ ਅਫੇਅਰ ਦੀ, ਉਹ ਵੀ ਆਪਣਾ ਵਿਰੋਧ ਆ ਜਿਹੜਾ ਉਹ ਜ਼ਰੂਰ ਜਤਾਏ।